ਬਹੁਤ ਕੱਦ ਕਾਠ ਆ ਜੀ, ਚੈੱਕ ਕਰ ਲਓ ਤੁਸੀਂ। ਮੋੜ ਲਿਆ। ਹੋਰ ਸੇਲ ਹੋ ਕੇ ਸੈਦੋਕੇ ਪਹੁੰਚੀ ਆ, ਚੈੱਕ ਕਰੋ ਤੁਸੀਂ। ਭਲੂਣ ਸੂਈ ਐ, ਪਿੱਛੇ ਵੀ ਬੱਸੀ ਦਿੱਤੀ ਐ ਬੈੜ ਨੇ। ਅਡਰ ਆ ਜਿਹੜਾ ਫਿਕਸ ਫੋਰਨ ਵਾਲੀਆਂ ਗਾਵਾਂ ਦਾ ਜਿਹੜਾ ਅਡਰ ਹੈ, ਉਸ ਤਰ੍ਹਾਂ ਦਾ ਅਡਰ, ਗੁਲਾਬੀ ਅਡਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮੂੰਹੋਂ ਵੀ ਹਲੇ ਦੋ ਦੰਦੀ ਹੈ ਜੀ ਤੇ ਪਿੱਛੇ ਵੀ ਇਹਦੇ ਬੱਸੀ ਹੈ, ਚੈੱਕ ਕਰੋ। ਤੇ ਥਣ ਦੀ ਕੁਆਲਿਟੀ ਦੀ ਆਪਾਂ ਗੱਲ ਕਰੀਏ, ਚੈੱਕ ਕਰ ਸਕਦੇ ਹੋ। ਮਿਲਕ ਵੇਨਾਂ ਤੁਸੀਂ ਚੈੱਕ ਕਰੋ। ਭਲੂਣ ਸੂਈ ਹੈ, ਤਾਜੀ ਸੂਈ ਹੈਗੀ, ਬਾਈ ਨੇ ਖਰੀਦੀ ਆ। ਆਪਾਂ ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੇ ਆਂਗੇ। ਤੁਸੀਂ ਵੀ ਕੋਈ ਇਦਾਂ ਦੀ ਵੈੜ ਖਰੀਦਣੀ ਆ ਤਾਂ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਉੱਥੇ ਪਹੁੰਚ ਕੇ ਤੁਸੀਂ ਖਰੀਦ ਸਕਦੇ ਹੋ। ਤਰ੍ਹਾਂ ਦੀ ਇਹ ਬਾਈਆਂ ਨੇ ਖਰੀਦੀ ਆ, ਜਾਣਕਾਰੀ ਆਪਾਂ ਬਾਈਆਂ ਤੋਂ ਲੈਣੇ ਆਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ ਆਪਣਾ?
ਰਾਮ ਸਿੰਘ ਜੀ।
ਕਿਹੜਾ ਪਿੰਡ ਆ ਬਾਈ?
ਸੈਦੋਕੇ ਜੀ।
ਸੈਦੋਕੇ।
ਹਾਂਜੀ।
ਬੈੜ YouTube ਤੇ ਦੇਖੀ ਸੀ?
ਹਾਂਜੀ ਹਾਂਜੀ।
ਵੀਡੀਓ ਦੇਖ ਕੇ ਖਰੀਦੀ ਹੈ?
ਹਾਂਜੀ, ਵੀਡੀਓ ਦੇਖ ਕੇ।
ਠੀਕ ਹੈ। ਕਿੰਨਵੇਂ ਸੂਏ ਸੂਈ ਆ ਇਹ?
ਇਹ ਭਲੂਣ ਜੀ ਪਹਿਲੇ ਸੂਏ।
ਭਲੂਣ।
ਹਾਂਜੀ।
ਕਿੰਨਾ ਦੁੱਧ ਕਿਹਾ ਹੈਗਾ?
ਦੁੱਧ ਨੂੰ ਹੁਣ ਤਾਂ 25 ਲੀਟਰ ਹੈ ਜੀ।
25 ਲੀਟਰ, ਠੀਕ ਆ।
ਹਾਂਜੀ, ਠੀਕ ਹੈ, 30 ਪਲੱਸ ਹੋਊ ਜੀ।
ਠੀਕ ਆ। ਕਿੰਨੇ ਖਰੀਦੀ ਆ ਇਹ ਵੈੜ ਆਪਾਂ?
160 ਦੀ।
160 ਦੀ।
ਹਾਂਜੀ।
ਮਾਨਤਾਨ ਛੋੜ?
ਮਾਨ ਤਾਂ 175 ਮੰਗਦੇ ਸੀ ਬਾਈ ਜੀ, 160 ਦੀ ਦੇ ਦਿੱਤੀ।
ਠੀਕ ਆ। ਕਿੰਨੇ ਕੁ ਟਾਈਮ 'ਚ ਸੌਦਾ ਹੋ ਗਿਆ ਸੀ?
ਸੌਦਾ ਬਸ 5-7 ਮਿੰਟ ਲੱਗੇ।
ਕਿੰਨੀਆਂ ਕੁ ਵੈੜਾਂ ਸੀਗੀਆਂ?
ਵਹਿੜੀਆਂ ਵਾਧੂ ਜੀ ਉੱਥੇ।
ਵਾਧੂ ਮਾਲ ਸੀਗਾ।
ਹਾਂਜੀ ਹਾਂਜੀ, ਵਾਧੂ ਹੁੰਦਾ ਜੀ।
ਕੀ ਕਹਿਣਾ ਚਾਹੇਗਾ ਦਰਸ਼ਕਾਂ ਨੂੰ?
ਵਧੀਆ ਲੱਗਿਆ ਸਾਨੂੰ ਜੀ ਬਾਈ। ਨਹੀਂ, ਵਧੀਆ ਜੀ, ਬਾਈ ਦਾ ਸੁਭਾਅ ਬਹੁਤ ਵਧੀਆ।
ਵਧੀਆ ਹੈਗਾ।
ਹਾਂਜੀ ਹਾਂਜੀ, ਪੂਰਾ ਵਧੀਆ ਜੀ, ਪੂਰਾ ਮਾਣ ਤਾਣ ਕਰਦੇ ਆ।
ਪਹਿਲੀ ਵੈੜ ਖਰੀਦੀ ਆ ਕਿ ਪਹਿਲਾਂ ਵੀ ਹੈਗੀਆਂ ਨੇ?
ਨਹੀਂ, ਪਹਿਲੇ ਹੀ ਖਰੀਦੀ ਆਪਾਂ ਇਹਨਾਂ ਦੀ।
ਪਹਿਲਾਂ ਹੀ ਖਰੀਦੀ ਆ।
ਹਾਂਜੀ।
ਪਹਿਲਾਂ ਤਾਂ ਨਹੀਂ ਕਿਤੇ ਗਏ ਖਰੀਦਣ?
ਨਹੀਂ ਨਹੀਂ, ਪਹਿਲਾਂ ਨਹੀਂ ਗਏ, ਪਹਿਲੀ ਵਾਰੀ ਗਏ ਸੀ।
ਪਹਿਲੀ ਵਾਰੀ ਗਏ ਸੀਗੇ।
ਹਾਂਜੀ ਹਾਂਜੀ ਹਾਂਜੀ, ਪਿੱਛੇ ਬੱਚੀ ਹੈ ਜੀ।
ਪਿੱਛੇ ਵੀ ਬੱਸੀ ਆ? ਠੀਕ ਹੈ। 25 ਲੀਟਰ ਦੁੱਧ ਹੁਣ ਦਿੰਦੀ ਆ। ਕਿੰਨਾ ਕਿਹਾ ਵੀ 30 ਦੇ ਦੂ?
30 ਤੋਂ ਪਲੱਸ ਹੀ ਜਾਊਗੀ ਦੁੱਧ ਜੀ।
30 ਤੋਂ ਪਲੱਸ।
ਹਾਂਜੀ ਹਾਂਜੀ।
ਠੀਕ ਆ। ਠੀਕ ਆ ਬਾਈ, ਧੰਨਵਾਦ। ਲੈ ਦੋਸਤੋ, ਆ ਬਾਈਆਂ ਨੇ ਬੈੜ ਖਰੀਦੀ ਆ, ਤੁਸੀਂ ਚੈੱਕ ਕਰੋ। ਬਾਈ ਕਹਿੰਦੇ ਵੀਡੀਓ ਦੇਖੀ ਸੀ, ਜਿੱਦਾਂ ਦੀ ਵੀਡੀਓ ਦੇ ਵਿੱਚ ਬਾਈ ਨੇ ਬੈੜ ਕਿਹਾ ਸੀ ਉਦਾਂ ਦੀ ਬੈੜ ਹੈ। ਚੈੱਕ ਕਰੋ, ਘਰੇਲੂ ਨੇ ਬਾਈ, ਘਰੇ ਰੱਖਣ ਖਾਤਰ ਬੈੜ ਇਹ ਖਰੀਦੀ ਹੈਗੀ। ਤੁਸੀਂ ਵੀ ਕੋਈ ਇਦਾਂ ਦੀ ਵੈੜ ਖਰੀਦਣੀ ਆ, ਸਕਰੀਨ ਤੇ ਪ੍ਰਦੀਪ ਦਾ ਨੰਬਰ ਚੱਲਦਾ ਹੈਗਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਵੈੜ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ। ਕਰ ਦਿਓ ਜੀ ਵੀਡੀਓ ਨੂੰ ਸ਼ੇਅਰ। ਇੱਧਰ ਨੂੰ ਤੋਰ ਦੇ ਚਾਹੇ। ਬਹੁਤ ਕੱਦ ਕਾਠ ਆ ਜੀ, ਚੈੱਕ ਕਰ ਲਓ ਤੁਸੀਂ। ਮੋੜ ਲਿਆ।